ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਠੀਕ ਠਾਕ ਹੋਵੋਗੇ। ਮੈਂ ਤੁਹਾਡੀ ਆਪਣੀ Sukhjinder Toor. ਆਪ ਸਭ ਨੂੰ ਪਤਾ ਹੀ ਹੈ ਕਿ ਬਹੁਤ ਹੀ ਮੰਦਭਾਗੀ ਖਬਰ ਮਿਲੀ, ਜਿਸ ਨੇ ਸਾਰਿਆਂ ਦੇ ਦਿਲਾਂ ਨੂੰ ਝੰਜੋੜ ਕੇ ਰੱਖ ਦਿੱਤਾ। ਸਾਡੇ ਸਰਕਾਰਾਂ ਦੇ ਮਾੜੇ ਸਿਸਟਮ ਕਰਕੇ ਸਾਡੇ ਪੰਜਾਬ ਦਾ ਹੀਰਾ ਇਸ ਦੁਨੀਆ ਤੋਂ ਚਲਿਆ ਗਿਆ। ਜਦੋਂ ਹੀ ਉਸ ਦੀ ਇਹ ਮੰਦਭਾਗੀ ਖਬਰ ਮਿਲੀ, ਉਸ ਦਾ ਗਾਇਆ ਹੋਇਆ ਗੀਤ ਕੰਨਾਂ ਵਿੱਚ ਗੂੰਜਣ ਲੱਗਾ, ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ, ਰੋਟੀ ਖਾਣੀ ਭੁੱਲ ਜਾਂਦੀਆਂ। ਇਹ ਗੀਤ ਉਸ ਦਾ ਗਾਇਆ ਹੋਇਆ ਅੱਜ ਉਸ 'ਤੇ ਹੀ ਲਾਗੂ ਹੋ ਗਿਆ। ਉਸ ਦਾ ਗੀਤ ਕੰਨਾਂ ਵਿੱਚ ਗੂੰਜ ਰਿਹਾ ਹੈ। ਇੱਕ ਮਾਂ ਅਤੇ ਇੱਕ ਭੈਣ, ਇੱਕ ਪਤਨੀ ਜਿਸ ਦਾ ਸੁਹਾਗ ਅੱਜ ਉੱਜੜ ਗਿਆ ਅਤੇ ਉਸ ਦੇ ਛੋਟੇ ਬੱਚੇ ਜਿਨ੍ਹਾਂ ਨੂੰ ਇਸ ਦੁਨੀਆ 'ਤੇ ਹਜੇ ਆਇਆਂ ਨੂੰ ਥੋੜ੍ਹਾ ਚਿਰ ਹੋਇਆ, ਦੁਨੀਆਂਦਾਰੀ ਪਤਾ ਹੀ ਨਹੀਂ, ਛੋਟੇ ਆ। ਇਸ ਤਰ੍ਹਾਂ ਦਾ ਦੁੱਖ ਉਸ ਪਰਿਵਾਰ 'ਤੇ ਡਿੱਗਿਆ। ਉਸ ਪਰਿਵਾਰ ਦੇ ਨਾਲ ਸਾਰੀ ਦੁਨੀਆ ਖੜ੍ਹੀ ਆ, ਪਰ ਫੇਰ ਵੀ ਦੁੱਖ ਤਾਂ ਜਿਹੜਾ ਉਹਨਾਂ ਨੂੰ ਆ, ਸਾਰੇ ਜਾਣੇ ਆਉਣਗੇ ਜਾਣਗੇ, ਦੁੱਖ ਵੰਡਾਉਣਗੇ, ਪਰ ਜਿਹੜਾ ਦੁੱਖ ਆ ਉਹ ਥਾਂ ਹੀ ਰਹਿ ਜਾਣਾ। ਜਿਹੜਾ ਇੱਕ ਪੁੱਤ ਦਾ ਦੁੱਖ ਆ ਅਤੇ ਇੱਕ ਪਤਨੀ ਨੂੰ ਪਤੀ ਦਾ ਦੁੱਖ ਆ, ਉਹ ਹੋਰ ਕਿਸੇ ਨੂੰ ਨਹੀਂ ਹੋ ਸਕਦਾ। ਕਿਉਂਕਿ ਮਾਂ ਕਿੰਨੇ ਦੁੱਖਾਂ ਨਾਲ ਜਨਮ ਦਿੰਦੀ ਹੈ ਅਤੇ ਫਿਰ ਪਾਲਦੀ ਹੈ ਅਤੇ ਵੱਡਾ ਕਰਦੀ ਆ, ਅਤੇ ਫਿਰ ਉਹ ਇਸ ਦੁਨੀਆ ਤੋਂ ਐਡਾ ਹੀਰਾ ਚਲਿਆ ਜਾਵੇ ਅਤੇ ਉਹ ਮਾਂ ਕਿਵੇਂ ਸਹਿਣ ਕਰੇ। ਬਹੁਤ ਹੀ ਸਹਿਣਯੋਗ ਸੱਟ ਹੈ ਇਹ, ਬਹੁਤ ਹੀ ਔਖੀ ਹੈ ਸਹਿਣੀ। ਇਸ ਤਰ੍ਹਾਂ ਹੋਰ ਵੀ ਮੇਰੇ ਵਰਗੀਆਂ ਬਹੁਤ ਮਾਵਾਂ ਜਿਹੜੀਆਂ ਇਹਨਾਂ ਦੁੱਖਾਂ ਦੇ ਨਾਲ ਜਦੋਂ ਕੋਈ ਇਹੋ ਜਿਹੀ ਮੰਦਭਾਗੀ ਖਬਰ ਮਿਲਦੀ ਹੈ, ਪਹਿਲਾਂ ਆਪਦੀ ਯਾਦ ਆ ਜਾਂਦੀ ਆ। ਸਾਡੇ ਪੰਜਾਬ ਦਾ ਹੀਰਾ ਗੁਆਚ ਗਿਆ। ਇਸ ਤਰ੍ਹਾਂ ਹੋਰ ਵੀ ਦੀਪ ਸਿੱਧੂ, ਸਿੱਧੂ ਮੂਸੇਵਾਲਾ, ਰਾਜਵੀਰ ਜਵੰਦਾ, ਹੋਰ ਵੀ ਕਈ ਗਾਇਕ ਵਿਚਾਰੇ ਛੋਟੀ ਉਮਰ 'ਚ ਜਦੋਂ ਇਸ ਤਰ੍ਹਾਂ ਚਲੇ ਜਾਂਦੇ ਆ। ਹੁਣ ਨਾਂ ਭੁੱਲ ਗਏ ਮੈਨੂੰ, ਇੱਕ ਲੁਧਿਆਣੇ ਦਾ ਗਾਇਕ ਸੀ ਵਿਚਾਰਾ, ਉਹ ਵੀ ਸਰੋਵਰ 'ਚ ਡੁੱਬ ਗਿਆ ਸੀਗਾ, ਉਸ ਦੀ ਵੀ ਮੌਤ ਹੋ ਗਈ ਸੀ। ਇਸ ਤਰ੍ਹਾਂ ਜਦੋਂ ਇਸ ਤਰ੍ਹਾਂ ਦੁਨੀਆ ਤੋਂ ਇਹੋ ਜਿਹੇ ਛੋਟੀ ਉਮਰ ਦੇ ਹੋਣਹਾਰ ਬੱਚੇ ਚਲੇ ਜਾਂਦੇ ਆ ਅਤੇ ਉਹ ਸਾਰੀ ਦੁਨੀਆ ਦੇ ਮਨਾਂ ਨੂੰ ਝੰਜੋੜ ਕੇ ਰੱਖ ਦਿੰਦੇ ਆ। ਹੁਣ ਆਪਾਂ ਤਾਂ ਇਹੀ ਅਰਦਾਸ ਕਰ ਸਕਦੇ ਹਾਂ, ਹੋਰ ਕੋਈ ਸ਼ਬਦ ਵੀ ਹੈ ਨਹੀਂ। ਕੀ ਸ਼ਬਦ ਕੀ ਵਰਤੀਏ ਸ਼ਬਦ। ਪਰਮਾਤਮਾ ਦੇ ਅੱਗੇ ਇੰਨੀ ਦੁਨੀਆ ਨੇ ਅਰਦਾਸਾਂ ਕੀਤੀਆਂ, ਕੋਈ ਵੀ ਇੱਕ ਕਿਸੇ ਦੀ ਵੀ ਅਰਦਾਸ ਪਰਮਾਤਮਾ ਨੇ ਨਹੀਂ ਸੁਣੀ। 11 ਦਿਨ ਵੈਂਟੀਲੇਟਰ 'ਤੇ ਰਿਹਾ, ਉਹਦੀ ਇੰਨੀ ਸਿਹਤ ਖਰਾਬ ਹੋ ਗਈ, ਪਰ ਫਿਰ ਵੀ ਪਰਮਾਤਮਾ ਨੇ ਸਾਥ ਨਹੀਂ ਦਿੱਤਾ।
ਹੁਣ ਤਾਂ ਅਖੀਰ ਵਿੱਚ ਇਹੀ ਆਪਾਂ ਅਰਦਾਸ ਕਰਦੇ ਹਾਂ, ਪਰਮਾਤਮਾ ਉਸ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਅਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।